ਮੂਲ ਸਿਧਾਂਤ ਵਿੱਚ ਸ੍ਰੀ guru granth sahib ਜੀਆਂ ਦੇ ਵਿੱਚ ਪਵਿੱਤਰ ਬਾਣੀ ਦਾ ਪਾਠ ਆਉਂਦਾ ਹੈ ਕਿ kalyug ਕਾ ਧਰਮ ਕਹੋ ਤੁਮ ਭਾਈ। ਜਿਹੜੀ ਵੀ kalyug ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਸਾਡਾ ਪਾਰ ਉਤਾਰਾ ਹੋ ਸਕਦਾ ਹੈ, ਉਹਨਾਂ ਧਾਰਮਿਕ ਅੰਮ੍ਰਿਤ ਖਿਆਲਾਂ ਦਾ ਵਖਿਆਨ ਕਰੋ ਸੱਚੇ ਪਾਤਸ਼ਾਹ ਜੀ। ਇਹ ਬੇਨਤੀ ਹੈ। kalyug ਕਾ ਧਰਮ ਕਹੋ ਤੁਮ ਭਾਈ, ਕਿਵ ਛੂਟੇ ਹਮ ਛੁਟਕਾਕੀ। ਹੇ ਪਾਤਸ਼ਾਹ, ਇਸ kalyug ਦੇ ਵਿੱਚ ਜਿਤਨਾ ਕਿ ਇਹ ਮਾਇਆ ਦਾ ਪਸਾਰਾ, ਜਿਤਨੀ ਕੁ ਇਹ ਡੂੰਘੀ ਦਲਦਲ ਮੋਹ ਦੀ ਬਣ ਚੁੱਕੀ ਹੈ, ਜਿਤਨੀ ਕੁ ਤ੍ਰਿਸ਼ਨਾ ਦੀ ਕ੍ਰੋਧ ਦੀ ਅਗਨੀ ਪ੍ਰਚਲਿਤ ਹੋ ਚੁੱਕੀ ਹੈ, ਇਹਨਾਂ ਸਾਰਿਆਂ ਦੇ ਵਿੱਚੋਂ ਸੱਚੇ ਪਾਤਸ਼ਾਹ ਇਹਨਾਂ ਸੁਆਸਾਂ ਦੀ ਪ੍ਰਕਿਰਿਆ ਨੂੰ ਜਾਂ ਆਪਣੇ ਮਨ ਨੂੰ ਉਹਦੇ ਵਿੱਚ ਡਿੱਗਣ ਤੋਂ ਕਿੱਦਾਂ ਬਚਾਇਆ ਜਾ ਸਕੇ, ਕਿਸ ਤਰ੍ਹਾਂ ਬਚ ਸਕਦਾ ਹੈ। ਇਹ ਪੁੱਛਿਆ ਕਿ kalyug ਕਾ ਧਰਮ ਕਹੋ ਤੁਮ ਭਾਈ, ਕਿਵ ਛੁਟੈ ਹਮ ਛੁਟਕਾਕੀ। ਨਹੀਂ ਛੁੱਟਿਆ ਜਾ ਰਿਹਾ, ਇਹ ਚੋਂ ਨਹੀਂ ਨਿਕਲਿਆ ਜਾ ਰਿਹਾ। ਤੋ ਉੱਤਰ ਮਿਲਿਆ ਅਗਲੀ ਪੰਕਤੀ ਦੇ ਵਿੱਚ ਕਿ ਛੁੱਟਿਆ ਜਾ ਸਕਦਾ ਹੈ। ਜਪਣ ਤੇ ਆਈ ਕਿ ਆਪ ਜਪਾਏ ਜਪੇ ਸੋ ਨਾਉ, ਪਹਿਲੀ ਪੰਕਤੀ। ਪਾਤਸ਼ਾਹ ਜੀ ਛੁਟਕਾਰੇ ਲਈ ਕਹਿੰਦੇ ਕਿ ਹਰ ਹਰ ਜਪ ਬੇੜੀ ਹਰ ਤੁਲਹਾ, ਹਰ ਜਪਿਓ ਤਰੈ ਤਰਾਕੀ। ਤਰੀਕਾ ਦੱਸ ਦਿੱਤਾ ਹੈ। ਪਾਤਸ਼ਾਹ ਕਹਿੰਦੇ ਜਿਹੜਾ ਵਾਰ-ਵਾਰ ਜਪਣਾ ਵਾਹਿਗੁਰੂ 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 ਵਾਹਿਗੁਰੂ, ਐਸਾ ਸ਼ਬਦ ਜਿਹੜਾ ਜਪਣਾ ਹੈ, ਇਹ ਜਪਣਾ ਨਹੀਂ, ਇਹ ਭਉਜਲ ਸਾਗਰ ਜੋ ਸਮੁੰਦਰ ਹੈ, ਜਿਹੜਾ ਸੰਸਿਆਂ ਦੇ ਜਲ ਦੇ ਨਾਲ, ਈਰਖਾ ਦਵੈਹ ਦੇ ਜਲ ਦੇ ਨਾਲ, ਮੰਦ ਕਰਮਾਂ ਦੇ ਜਲ ਦੇ ਨਾਲ, ਬਦੀ ਬਖੀਲੀ ਦੇ ਜਲ ਦੇ ਨਾਲ, ਤ੍ਰਿਸ਼ਨਾ ਦੇ ਜਲ ਦੇ ਨਾਲ, ਮੋਹ ਦੇ ਜਲ ਦੇ ਨਾਲ ਜਿਹੜਾ ਭਰਿਆ ਹੈ, ਬਸ ਇਹਦੇ ਵਿੱਚ ਜੇ ਪਾਰ ਹੋਣਾ ਹੈ ਤੇ ਪਾਤਸ਼ਾਹ ਸਮਝਾਇਆ ਕਿ ਹਰ ਹਰ ਜਪ ਬੇੜੀ। ਬਸ ਇਹ ਨਾ ਕਰੋ ਕਿ ਮੈਂ ਜਪ ਰਿਹਾ ਹਾਂ, ਵੀ ਮੈਂ ਪਾਠ ਕਰ ਰਿਹਾ, ਇੱਧਰ ਨੂੰ ਸ਼ੁਰਤੀ ਕਰੋ ਕਿ ਹੇ ਸੱਚੇ ਪਾਤਸ਼ਾਹ, ਜਪ ਨਹੀਂ ਰਿਹਾ, ਮੈਂ ਜਿਸ ਬੇੜੀ ਦੇ ਥਾਣੀ ਪਾਰ ਲੰਘਣਾ, ਮੈਂ ਉਸ ਬੇੜੀ ਦੇ ਵਿੱਚ ਬਹਿ ਗਿਆ ਹਾਂ। ਤੇ ਜਿਸ ਬੇੜੇ ਦੇ ਵਿੱਚ ਰਾਜੇ ਚੜ੍ਹ ਜਾਈਏ, ਉਸ ਬੇੜੇ ਦੀ ਸਤਿਪੁਰਸ਼ ਕਿਹਾ ਕਰਦੇ ਸਨ ਕਿ ਉਹਦੀ ਖੈਰ ਮੰਗੀ ਦੀ ਹੈ।
ਹੁਣ ਤੁਸੀਂ ਜਪਣ ਵਾਲੇ ਬੇੜੇ ਦੇ ਵਿੱਚ ਬੈਠ ਗਏ ਹੋ ਕਿ ਜਪ ਰਹੇ ਹੋ, ਤੇ ਅਰਦਾਸ ਕਰੋ ਕਿ ਹੇ ਸੱਚੇ ਪਾਤਸ਼ਾਹ, ਇਸ ਨੂੰ ਜਪਦਿਆਂ ਜਪਦਿਆਂ ਇਹ ਬੇੜਾ ਪਾਰ ਲੱਗ ਜਾਵੇ। ਹਰ ਹਰ ਜਪ ਬੇੜੀ ਆਖਿਆ ਹੈ। ਹਰ ਤੁਲਹਾ, ਤੇ ਹੇ ਵਾਹਿਗੁਰੂ ਹੋਰ ਕੋਈ ਤੁਲਹਾ ਚੱਪੂ ਲਾਉਣ ਵਾਲਾ ਨਹੀਂ ਹੈ, ਉਹ ਹੀ ਹਰੀ ਤੂੰ ਹੀ ਹੈ ਤੁੱਲਾ ਲਾਉਣ ਵਾਲਾ, ਤੂੰ ਹੀ ਮੇਰੇ ਤੇ ਕਿਰਪਾ ਕਰ, ਮੇਰੀ ਜ਼ਿੰਦਗੀ ਤਾਂ ਹੀ ਪਾਰ ਹੋਣੀ। ਹਰ ਤੁਲਹਾ। ਪਾਤਸ਼ਾਹ ਕਹਿੰਦੇ ਹਰ ਜਪਿਓ, ਸਾਨੂੰ ਕਹਿ ਦਿੱਤਾ ਕਿ ਹਰ ਜਪਿਓ, ਵਾਹਿਗੁਰੂ ਦਾ ਜਾਪ ਕਰਿਓ। ਹਰ ਜਪਿਓ ਤਰੈ ਤਰਾਕੀ। ਕਹਿੰਦੇ ਯਕੀਨ ਕਰੋ ਕਿ ਇਹ ਅਗੰਮੀ ਵਚਨ ਅਕਾਲ ਪੁਰਖ ਦੇ ਨੇ, ਤੁਸੀਂ ਜ਼ਰੂਰ ਪਾਰ ਹੋ ਜਾਵੋਗੇ। ਹਰ ਪਰ ਜਪਿਓ, ਕਹਿੰਦੇ ਹਰ ਜਪਿਓ ਤਰੈ ਤਰਾਕੀ, ਪਾਰ ਹੋ ਜਾਵਾਂਗੇ।